ਲਓ ਵੀ, ਹੁਣ ਸਾਡੀਆਂ ਹੋ ਗਈਆਂ ਨੇ ਵਾਪਸੀ ਦੀਆਂ ਤਿਆਰੀਆਂ। ਇਸ ਲਈ ਅੱਜ ਆਪਾਂ ਗਏ ਸੀ, ਮੈਂ, ਜਗਦੀਪ, ਤੇ ਵੇਖਣ ਬ੍ਰਦਰ ਹੁਣਾਂ ਵਾਸਤੇ ਗਿਫਟ। ਉੱਥੇ ਜਾ ਕੇ ਅਸੀਂ ਤਾਂ ਬਹੁਤ ਜ਼ਿਆਦਾ ਕਨਫਿਊਜ਼ ਹੋ ਗਏ, ਕਿਉਂਕਿ ਸ਼ਾਪ ਤੇ ਤੁਸੀਂ ਦੇਖ ਸਕਦੇ ਕਿੰਨਾ ਸਾਰੀ ਜ਼ਿਆਦਾ ਵੈਰਾਈਟੀ ਸੀ, ਸਾਨੂੰ ਸਮਝ ਨਹੀਂ ਆ ਰਿਹਾ ਸੀ। ਇੰਨੇ ਦਿਨਾਂ ਤੋਂ ਮੈਂ ਬਿਮਾਰ ਸੀ ਤੇ ਜਾ ਨਹੀਂ ਸਕੇ, ਤੇ ਅੱਜ ਅਚਾਨਕ ਸਾਨੂੰ ਮਤਲਬ ਕਿ ਹੁਣ ਬਹੁਤ ਥੋੜ੍ਹੇ ਦਿਨ ਰਹਿ ਗਏ ਨੇ ਤੇ ਟਾਈਮ ਮਿਲਿਆ, ਤੇ ਇਸ ਲਈ ਅਸੀਂ ਗਏ ਮਾਲ ਦੇ ਵਿੱਚ ਤੇ ਖਰੀਦਿਆ ਬ੍ਰਦਰ ਹੁਣਾਂ ਲਈ ਗਿਫਟ।
ਉਹਦੀ ਕੈਮਰੇ ਦੀ ਕੁਆਲਿਟੀ ਵਧੀਆ ਹੁੰਦੀ ਨੋਕੀਆ ਨਾਲੋਂ, ਸੈਮਸੰਗ ਦੀ। ਨਾਲੇ ਇਹ ਫੇਰ ਮੇਰਾ ਖਿਆਲ 4G ਹੋਣਾ ਹੈ। ਲਿਖਿਆ ਹੀ ਨਹੀਂ ਹੋਇਆ ਇੱਥੇ 4G ਹੈ ਕਿ 5G ਹੈ। ਆਹ 5G ਆ ਨੋਕੀਆ ਦਾ।
ਵੇਖਿਆ ਜਗਦੀਪ, ਕਿਹੜਾ ਲੈ ਕੇ ਜਾਣਾ ਚਾਹੀਦਾ ਆਪਾਂ ਨੂੰ ਇਹਨਾਂ ਚੋਂ?
ਆਪਾਂ ਤਾਂ ਮਹਿੰਗਾ ਹੀ ਲਵਾਂਗੇ ਸਾਰਿਆਂ ਦਾ ਜਿਹੜਾ। ਹਾਂ, ਇਹ 1700 ਦਾ।
ਹਾਂ, ਤੇ ਇਹਦੇ ਨਾਲ ਬਣਨਾ ਤਾਂ ਕੁਛ ਨਹੀਂ, ਜੇ ਆਪਾਂ ਨੂੰ ਅੱਗੋਂ ਚਲਾਉਣਾ ਹੀ ਨਾ ਆਇਆ ਫਿਰ ਕੀ ਕਰਾਂਗੇ? ਪਰ ਇਹ ਆ ਵੀ ਉਹ ਚਲਾ ਲੈਣਗੇ, ਉਹ ਚਲਾ ਲੈਣਗੇ, ਉਹਨਾਂ ਵਾਲੇ ਵਾਸਤੇ ਗਿਫਟ ਆਈਟਮ ਵਧੀਆ। ਉਹਨਾਂ ਦੇ ਲਈ ਇਹ ਵਧੀਆ ਰਹੂਗਾ।
ਤੇ ਆਹ ਨਹੀਂ ਠੀਕ।
ਮੰਮਾ ਜੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ? ਮੈਂ ਤੇ ਹਰਲੀਨ ਨੇ ਮਿਲ ਕੇ ਸਾਨੂੰ ਨਾ ਇੱਕ, ਜੋ ਅਸੀਂ ਪੇਟੀਆਂ ਵਾਲੇ ਕਮਰੇ ਦੀ ਸਫਾਈ ਕਰਦੇ ਸੀ ਨਾ, ਸਾਨੂੰ ਨਾ ਇੱਕ ਚੂਹਾ ਦਿਖਿਆ। ਉਹਨੂੰ ਮੈਂ ਪੂਛ ਤੋਂ ਚੱਕ ਕੇ ਲੈ ਕੇ ਆਈ ਘਾਹ ਦੇ ਉੱਤੇ। ਹਰਲੀਨ ਕਹਿੰਦੀ, ਆਪਾਂ ਹੁਣ ਇਹਦਾ ਕੀ ਕਰੀਏ?
ਚੂਹਾ ਮਰਿਆ ਸੀ ਕਿ ਜਿਉਂਦਾ ਸੀ?
ਮਰਿਆ ਸੀ।
ਅੱਛਾ।
ਉਹ ਮਰੇ ਨੂੰ ਅਸੀਂ ਚੱਕ ਕੇ ਲੈ ਕੇ ਆਏ। ਫਿਰ ਹਰਲੀਨ ਕਹਿੰਦੀ, ਆਪਾਂ ਇਹਦਾ ਕੀ ਕਰੀਏ? ਮੈਂ ਕਿਹਾ, ਆਪਾਂ ਸੰਸਕਾਰ ਕਰ ਰਹੇ ਨੇ। ਤੇ ਫਿਰ ਅਸੀਂ ਹਨਾ ਦੱਸਾਂ ਕੀ ਕੀਤਾ? ਪਹਿਲਾਂ ਤਾਂ ਚਿੱਟੇ ਥੱਲੇ, ਪਹਿਲਾਂ ਤਾਂ ਮੈਂ ਉਹਨੂੰ ਪੂਛ ਤੋਂ ਚੱਕਿਆ, ਹਰਲੀਨ ਡਰੀ ਜਾਂਦੀ ਸੀਗੀ ਉਹਦੇ ਕੋਲ ਨੂੰ। ਪਹਿਲਾਂ ਤਾਂ ਮੈਂ ਉਹਨੂੰ ਡਰਾਇਆ, ਫਿਰ ਹਨਾ ਚਿੱਟਾ ਕੱਪੜਾ ਸੀ, ਮਾਸੀ ਹੁਣੀ ਜਿਹਦੇ ਨਾਲ ਉਹ ਬਣਾਉਂਦੇ ਹੁੰਦੇ ਆ ਨਾ ਮਫਲਰ, ਚਿੱਟਾ ਕੱਪੜਾ ਸੀ, ਉਹ ਮੈਂ ਥੱਲੇ ਰੱਖਤਾ ਤੇ ਫਿਰ ਉਹਦੇ ਉੱਤੇ ਉਹ ਚੂਹਾ ਰੱਖਤਾ, ਠੀਕ ਆ। ਫਿਰ ਉਹਦੇ ਉੱਤੇ ਨਾ ਸਤਿਨਾਮ ਵਾਹਿਗੁਰੂ ਕਰਕੇ ਪੱਤੇ ਛਿੜਕਤੇ ਯੈਲੋ ਕਲਰ ਦੇ। ਫਿਰ ਬਾਅਦ ਵਿੱਚ ਉਹਨੂੰ ਚੱਕ ਕੇ ਫਿਰ ਅਸੀਂ ਉਹਦੇ ਉੱਤੇ ਫਿਰ ਤੋਂ ਚੰਗੀ ਤਰ੍ਹਾਂ ਚਿੱਟਾ ਕੱਪੜਾ ਲਪੇਟਿਆ। ਉਹਦੇ ਮੂੰਹ ਉੱਤੇ ਵੀ, ਪਹਿਲਾਂ ਤਾਂ ਮੂੰਹ ਦੇ ਵਿੱਚ ਉਹਦੇ ਪਾਣੀ ਪਾਇਆ, ਫਿਰ ਉਹਦੇ ਮੂੰਹ
ਘਿਓ ਲਾਉਂਦੇ ਹੁੰਦੇ ਪੁੱਤ ਮੂੰਹ।
ਕੁਛ ਨਹੀਂ ਹੁੰਦਾ। ਫਿਰ ਉਹਦੇ ਮੂੰਹ ਦੇ ਵਿੱਚ ਹਨਾ, ਮੂੰਹ ਦੇ ਉੱਤੇ ਚਿੱਟਾ ਕੱਪੜਾ ਵਿਛਾਤਾ। ਫਿਰ ਅਸੀਂ ਉਹਦੇ ਉੱਤੇ ਲਾਲ ਪੱਤੇ ਛਿੜਕਤੇ ਸਤਿਨਾਮ ਵਾਹਿਗੁਰੂ ਕਰਕੇ। ਫਿਰ ਉਹਦੇ ਉੱਤੇ ਫਿਰ ਤੋਂ ਪਾਣੀ ਪਾਤਾ ਹਨਾ। ਤੇ ਬਾਅਦ ਵਿੱਚ ਹਨਾ, ਜਦੋਂ ਅਗਲੇ ਦਿਨ ਅਸੀਂ ਆ ਕੇ ਵੇਖਿਆ ਨਾ, ਬਿੱਲੀ ਚੱਕ ਕੇ ਲੈ ਗਈ ਉਹਨੂੰ।
ਪੁੱਤ, ਸੰਸਕਾਰ ਫਿਰ ਏਦਾਂ ਥੋੜੀ ਹੋਇਆ। ਸੰਸਕਾਰ ਜਦੋਂ ਤੁਸੀਂ ਇੰਨਾ ਮਿਹਨਤ ਕਰ ਲਈ ਸੀ, ਥੋੜਾ ਜਿਹਾ ਬਾਲਣ ਲੈ ਲੈਣਾ ਸੀ।
ਥੋੜਾ ਜਿਹਾ ਬਾਲਣ ਲਾ ਕੇ ਤੇ ਤੀਲੀ
ਤੇ ਫਿਰ ਉਹ ਚੂਹੇ ਨੂੰ ਤੀਲੀ ਲਾ ਦਿੰਦੀਆਂ ਬਾਲਣ ਨੂੰ, ਤੇ ਚੂਹੇ ਦਾ ਸੰਸਕਾਰ ਹੋ ਜਾਂਦਾ।
ਤੇ ਭੋਰਾ ਟਾਹਣੀਆਂ ਤੋੜਦੀਆਂ ਤੇ ਉੱਤੇ ਰੱਖ ਕੇ ਤੇ ਭੋਰਾ ਤੀਲੀ ਲਾ ਦਿੰਦੀਆਂ ਉਹਨੂੰ।
ਤੀਲੀ ਲਾ ਦਿੰਦੀਆਂ, ਚੂਹੇ ਦਾ ਸੰਸਕਾਰ ਹੁੰਦਾ। ਇਹ ਥੋੜੇ ਚੂਹੇ ਦਾ ਸੰਸਕਾਰ ਹੁੰਦਾ।
ਕਰਦੀਆਂ ਰਹਿ ਗਈਆਂ।
ਐ ਤਾਂ ਹੁੰਦਾ ਸੰਸਕਾਰ। ਉਹ ਬਾਹਲਾ ਹੀ ਪਿਆ ਨਾ, ਮਾਸੀ ਹੋਣਾਂ ਨੇ ਵੀ ਵੇਖਿਆ। ਮਾਸੀ ਹੋਣਾਂ ਨੇ ਕਿਹਾ, ਇਹ ਕੀ ਕਰੀ ਜਾਂਦੀਆਂ? ਅਸੀਂ ਕਿਹਾ, ਚੂਹੇ ਦਾ ਸੰਸਕਾਰ ਕਰਦੇ ਆ।
ਤੇ ਨਹੀਂ ਤਾਂ ਪੁੱਛ ਤਾਂ ਲੈਂਦੀਆਂ, ਚੱਲ ਮੇਰੇ ਵਰਗੀ ਨਹੀਂ ਪੁੱਛ ਲੈਂਦੀਆਂ ਵੀ ਭੋਰਾ ਦੋ ਕੁ ਤੀਲੇ ਉੱਤੇ ਰੱਖ ਕੇ ਟਾਹਣੀਆਂ ਜਿਹੀਆਂ ਤੇ ਉਹਨੂੰ ਤੀਲ ਲਾ ਦਿੰਦੀਆਂ ਡੱਬੀ ਦੀ।
ਮਾਸੀ ਹੱਸਣ ਲੱਗ ਗਏ ਸੀ।
ਤੇ ਮਾਸੀ ਤੇ ਹੱਸਣਾ ਹੀ ਸੀਗਾ, ਪਰ ਮਾਸੀ ਨੇ ਹੋਰ ਕੀ ਕਰਨਾ? ਮਾਸੀ ਦੇ ਅੱਗੇ ਜੇ ਕੋਈ ਡਿੱਗ ਪਵੇ ਤਾਂ ਤਾਂ ਨਹੀਂ ਉਹ ਹੱਸਣੋਂ ਹਟਦੀ।
ਪੁੱਤ, ਚੂਹੇ ਦਾ ਸੰਸਕਾਰ ਕੀ ਕਰਨਾ ਹੁੰਦਾ?
ਆਹ, ਵੀ
ਚੂਹਾ ਤਾਂ ਤੇ ਮਰੇ, ਚੂਹਾ ਬਿੱਲੀ ਨੂੰ ਦੇਖ ਕੇ ਤਾਂ ਛੱਡਦੀ ਨਹੀਂ ਆਪਣੇ ਇੰਡੀਆ 'ਚ ਤਾਂ।
ਹੁਣ ਝੋਨੇ ਲੱਗੇ ਆ ਨਾ, ਵਾਧੂ ਲੋਕਾਂ ਨੇ, ਜ਼ਿਮੀਂਦਾਰਾਂ ਨੇ ਮਾਰ ਮਾਰ ਹੰਭ ਜਾਣਾ।
ਵਾਧੂ ਚੂਹੇ ਬਾਹਰ ਆਉਣੇ ਆ।
ਸਾਡੇ ਤਾਂ ਪੇਟੀਆਂ ਵਾਲੇ ਕਮਰੇ 'ਚ ਕੋਈ ਦਾਣਾ ਦੂਣਾ ਅਸੀਂ ਉਹ ਤਾਂ ਰੱਖਦੇ ਨਹੀਂ ਪੇਟੀਆਂ ਵਾਲੇ ਕਮਰੇ 'ਚ, ਤੇ ਉੱਥੇ
ਹਮੇਸ਼ਾ ਚੂਹੇ ਪੇਟੀਆਂ ਵਾਲੇ ਕਮਰੇ 'ਚ ਲੁਕਦੇ ਆ, ਕਿਉਂਕਿ ਉੱਥੇ ਹਨੇਰਾ ਰਹਿੰਦਾ ਪੇਟੀਆਂ ਕਰਕੇ।
ਅੱਛਾ।
ਤੇ ਉਹਨਾਂ ਨੇ ਫਿਰ ਕੋਈ ਕੱਪੜੇ ਕੁੱਪੜੇ ਵੀ ਤਾਂ ਕੁਤਰਨੇ ਹੁੰਦੇ ਆ, ਉਹਨਾਂ ਨੇ ਲੁੱਕ ਨਹੀਂ ਬਣਾਉਣੀ ਗੀ। ਉਹਨਾਂ ਨੇ ਆਪਦੇ ਬੱਚੇ ਨਹੀਂ ਦੇਣੇ ਹੋਣਗੇ।
ਫਿਰ ਆਪਾਂ ਤਾਂ ਕਰਕੇ ਉਹ ਚਿੱਟੀ ਜਿਹੀ ਗੋਲੀ ਪਾਉਂਦੇ ਹੁੰਦੇ ਆ।
ਤੇ ਫਿਰ ਦਵਾਈ ਪਾਈ ਦੀ ਤਾਂ ਫੇਰ ਹੀ ਉਹ ਜਾਂਦੇ ਆ ਕਿਸੇ ਪਾਸੇ।
ਜਦੋਂ ਮੈਂ ਨਿੱਕੀ ਹੁੰਦੀ ਸੀ, ਮੈਨੂੰ ਲੱਗਾ ਟਾਫੀ ਜਦੋਂ ਮੈਂ ਖਾਣ ਲੱਗੀ, ਉਦੋਂ ਮਾਸੀ ਨੇ ਮੈਨੂੰ ਰੋਕਤਾ।
ਓਏ ਰੱਬਾ, ਕਿਤੇ ਨੱਕ ਚੱਕ ਲਈ ਆ, ਰੱਬ ਦਾ ਵਾਸਤਾ ਈ।
ਇੱਕ ਚੁੰਬਕ ਜਿਹੀ ਵੀ ਹੁੰਦੀ ਹੁੰਦੀ
ਉਹਦੇ ਤਾਂ ਉਂਝ ਹੀ ਚੰਬੜ ਜਾਂਦੇ ਆ।
ਹਾਂ, ਉਹ ਚੁੰਬਕ ਜਿਹੀ ਹੁੰਦੀ ਹੁੰਦੀ, ਉਹ ਐਂ।
ਚੱਲ ਤੂੰ ਫਿਰ ਅੱਜ ਤੋਂ ਬਾਅਦ ਚੂਹੇ ਦਾ ਸੰਸਕਾਰ ਕਰਨ ਦੀ ਕੋਈ ਲੋੜ ਨਹੀਂ, ਬਿੱਲੀ ਮਾਸੀ ਸੱਦੋ, ਬਿੱਲੀ ਮਾਸੀ ਆਪਣੇ ਆਪ ਚੂਹੇ ਨੂੰ ਲੈ ਜਾਂਦੀ ਹੈ।
ਮੈਂ ਤਾਂ ਇੱਕ ਚੂਹਾ ਫੜੂੰਗੀ। ਮੈਨੂੰ ਤਾਂ ਚੂਹੇ ਤੋਂ ਬਹੁਤ ਹੀ ਡਰ ਲੱਗਦਾ।
ਇੱਕ ਚੂਹਾ ਸਵੇਰ ਦਾ ਹੀ ਬਹੁਤ ਜ਼ਿਆਦਾ ਪਈ ਜਾਂਦਾ। ਮੀਂਹ ਬੜਾ ਪਿਆ।
ਕੀ ਖਿਆਲ ਆ?
ਠੀਕ ਆ। ਆ ਪ੍ਰਭ, ਤੇਰੇ ਵਾਸਤੇ।
ਤੇਰੇ ਮੁੰਡਿਆਂ ਵਾਸਤੇ ਵਧੀਆ ਰਹਾ ਨਾ ਗਿਫਟ?
ਮੇਰੇ ਮੁੰਡਿਆਂ ਵਾਲੀ ਤਾਂ ਵਧੀਆ ਹੈ ਹੀ।
ਨਹੀਂ ਜੀ, ਇਹ ਮਾਈਕ ਹੁੰਦਾ ਵਾ, ਮੈਨੂੰ ਵੀ ਇੰਨਾ ਪਤਾ।
ਵੇਖੋ, ਵੇਟ, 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 ਵੇਟ। ਏਕਮ।
ਆ ਇਹਨੂੰ ਅੱਗੇ ਤੇ ਲਾ।
ਹੁਣ ਫੋਨ ਛੱਡ ਦੋ, ਹੁਣ ਮੰਮੀ ਪਾਪਾ ਆ ਗਏ ਆ ਨਾ।
ਛੱਡ ਤੇ ਲਾ।
ਆ ਲਓ ਏਕਮ, ਇਹ ਇੱਕ ਤੇਰੇ ਲਾਵਾਂ।
ਹਾਂ, ਬਸ।
ਨਾ ਤਾਂ ਪਾਪੇ ਨੂੰ ਦੇ ਦੇ।
ਬਸ ਮੈਂ ਨਹੀਂ
ਜਤਨ ਨੂੰ ਦੇ ਦੇ, ਜਤਨ ਨੂੰ।
ਦੇਖੋ, ਆਹ ਲੱਗਣਾ ਆਪਣਾ।
ਇਹ ਨਹੀਂ ਲੱਗਣਾ।
ਇਹ ਫੋਨ ਤੇ ਹੈਂ?
ਇਹ ਫੋਨ ਤੇ ਕਨੈਕਟ ਹੋਣਾ ਹੋਣਾ। ਵਧੀਆ ਲੱਗਾ ਗਿਫਟ, ਹੋਰ ਕਿਵੇਂ ਲੱਗਣਾ?
ਹੈਂ?
ਉਹ ਕੈਂਚੀ ਲਾਇਆ ਨਹੀਂ ਕੁੜੀਏ।
ਆ ਵੀ ਕਰਦ ਦਿੱਤੀ ਹੋਈ ਆ ਏਕਮ ਨੇ ਮੈਨੂੰ।
ਕਿੱਥੇ ਆ ਕਰਦ?
ਕਿਤੇ ਪਈ ਕੋਈ ਯੂਜ਼ ਕਰਨ ਲਈ ਆਹ ਕੋਡ ਚਾਹੀਦਾ।
ਆਹ ਵਾਲਾ?
ਹਾਂ, ਇਹਨੂੰ ਸਕੈਨ ਕਰਦੇ ਉੱਤੇ ਸਾਰਾ ਕੁਝ ਆ ਜਾਣਾ।
ਸਕੈਨ ਤੈਨੂੰ ਭੇਜਦਾ।
ਇਹ ਫੋਟੋ ਮੈਨੂੰ ਭੇਜੀ ਦੇ ਖਿੱਚ ਕੇ।